ਰਿਵਾਲਵਰ ਕੱਢਿਆ, ਮੈਂ ਗੱਡੀ ਭਜਾ ਲਈ ਆ। ਉਹਨਾਂ ਮੇਰੀ ਗੱਡੀ ਦੇ ਪਿੱਛੋਂ ਫਾਇਰਿੰਗ ਕੀਤੀ ਆ। ਮੈਂ 28 ਤਰੀਕ ਦੀ, 28 ਦਸੰਬਰ ਦੀ ਦਰਖਾਸਤ ਦਿੱਤੀ ਆ ਥਾਣੇ ਵੈਰੋਵਾਲ ਦੇ ਵਿੱਚ। ਫੋਨ ਤੇ ਪਹਿਲਾਂ ਧਮਕੀਆਂ ਦਵਾਉਂਦੇ ਰਹੇ ਆ, ਤੈਨੂੰ ਮਾਰ ਦੇਣਾ ਅਸੀਂ, ਇਦਾਂ ਕਰ ਦੇਣਾ। ਇਹਨਾਂ ਦਾ ਸਾਡਾ ਕੋਈ ਪੈਸਿਆਂ ਦਾ ਲੈਣ ਦੇਣ ਚੱਲਦਾ ਸੀ, ਜਿਹੜੀ ਮੈਂ ਐਸਐਸਪੀ ਦੇ ਆਫਿਸ ਜੋਗਿੰਦਰ ਸਿੰਘ ਕੋਲ ਚੱਲਦੀ ਪਈ ਦਰਖਾਸਤ ਸਾਡੀ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਮਸ਼ਹੂਰ ਟਰੈਵਲ ਏਜੰਟ ਤੇ ਗੋਲੀਆਂ ਚੱਲੀਆਂ ਨੇ ਤੇ ਏਜੰਟ ਨੇ ਗੱਡੀ 'ਚੋਂ ਭੱਜ ਕੇ ਆਪਣੀ ਜਾਨ ਬਚਾਈ ਹੈ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਤਰਨ ਤਾਰਨ ਦੀਆਂ ਨੇ, ਜਿੱਥੇ ਤਰਨ ਤਾਰਨ ਦੇ ਵਿੱਚ ਇੱਕ ਟਰੈਵਲ ਏਜੰਟ ਦੀ ਗੱਡੀ ਤੇ ਕੁਝ ਨੌਜਵਾਨਾਂ ਨੇ ਤਾਬੜਤੋੜ ਗੋਲੀਆਂ ਚਲਾਈਆਂ ਨੇ ਤੇ ਏਜੰਟ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹ ਬੀਤੀ ਰਾਤ ਆਪਣਾ ਇਮੀਗ੍ਰੇਸ਼ਨ ਦਫ਼ਤਰ ਬੰਦ ਕਰਕੇ ਆਪਣੇ ਪਿੰਡ ਨੂੰ ਜਾ ਰਿਹਾ ਸੀ ਤਾਂ ਰਾਸਤੇ ਦੇ ਵਿੱਚ ਕੁਝ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਉਸ ਦੀ ਗੱਡੀ ਨੂੰ ਘੇਰ ਲਿਆ ਤੇ ਗੱਡੀ ਰੋਕ ਕੇ ਜਦੋਂ ਨੌਜਵਾਨ ਡੱਬ ਦੇ ਵਿੱਚੋਂ ਅਸਲਾ ਕੱਢਣ ਲੱਗੇ ਤਾਂ ਏਜੰਟ ਨੂੰ ਸ਼ੱਕ ਪੈ ਗਿਆ ਤੇ ਉਸਨੇ ਗੱਡੀ ਦੀ ਰਫ਼ਤਾਰ ਤੇਜ਼ ਕਰ ਲਈ ਤੇ ਨੌਜਵਾਨਾਂ ਨੇ ਵੀ ਫਿਰ ਮੋਟਰਸਾਈਕਲ ਪਿੱਛੇ ਲਾ ਲਿਆ ਤੇ ਗੱਡੀ ਤੇ ਫਾਇਰ ਕਰ ਦਿੱਤੇ, ਜੋ ਕਿ ਗੱਡੀ ਦੇ ਉੱਪਰ ਲੱਗੇ ਨੇ।
ਹਾਂਜੀ, ਕੀ ਨਾਂ ਜੇ?
ਜਗਰਾਜ ਸਿੰਘ ਜੀ।
ਕਿਹੜਾ ਪਿੰਡ ਆਪਣਾ?
ਰਾਮਪੁਰ ਭੂਤਵਿੰਡ।
ਕੀ ਗੱਲਬਾਤ ਹੋਈ ਹੈ?
ਵੀਰ ਜੀ, ਮੈਂ ਸ਼ਹਿਰੋਂ ਆਉਣ ਡਿਆ ਆਪਣੇ ਦਫ਼ਤਰ ਤੋਂ, ਮੈਂ ਆਪਣੇ ਗੱਡੀ ਤੇ ਆ ਰਿਹਾ ਵਾਂ। ਢੋਟੇ ਤੋਂ ਅੱਗੇ ਆ ਕੇ ਮੈਨੂੰ ਦੋ ਮੋਟਰਸਾਈਕਲ ਮੇਰੇ ਅੱਗੇ ਪਿੱਛੇ ਕ੍ਰਾਸ ਹੋਏ ਆ। ਜਦੋਂ ਉਹਨਾਂ ਬਰਾਬਰ ਤੇ ਮੋਟਰਸਾਈਕਲ ਕੀਤਾ, ਮੈਨੂੰ ਸ਼ੱਕ ਹੋਇਆ ਕੋਈ ਵਾਰਦਾਤ ਹੀ। ਉਹਨਾਂ ਜੋ ਰਿਵਾਲਵਰ ਕੱਢਿਆ, ਮੈਂ ਗੱਡੀ ਭਜਾ ਲਈ ਆ। ਉਹਨਾਂ ਮੇਰੀ ਗੱਡੀ ਦੇ ਪਿੱਛੋਂ ਫਾਇਰਿੰਗ ਕੀਤੀ ਆ। ਮੈਂ 28 ਤਰੀਕ ਦੀ, 28 ਦਸੰਬਰ ਦੀ ਦਰਖਾਸਤ ਦਿੱਤੀ ਆ ਥਾਣੇ ਵੈਰੋਵਾਲ ਦੇ ਵਿੱਚ। ਫੋਨ ਤੇ ਪਹਿਲਾਂ ਧਮਕੀਆਂ ਦਵਾਉਂਦੇ ਰਹੇ ਆ, ਤੈਨੂੰ ਮਾਰ ਦੇਣਾ ਅਸੀਂ, ਇਦਾਂ ਕਰ ਦੇਣਾ। ਇਹਨਾਂ ਦਾ ਸਾਡਾ ਕੋਈ ਪੈਸਿਆਂ ਦਾ ਲੈਣ ਦੇਣ ਚੱਲਦਾ ਸੀ, ਜਿਹੜੀ ਮੈਂ ਐਸਐਸਪੀ ਦੇ ਆਫਿਸ ਜੋਗਿੰਦਰ ਸਿੰਘ ਕੋਲ ਚੱਲਦੀ ਪਈ ਦਰਖਾਸਤ ਸਾਡੀ। ਉਹਨਾਂ ਦੇ ਸਬੰਧ 'ਚ ਮੈਂ ਸਭ ਕੁਝ ਡਾਕੂਮੈਂਟ ਪੇਸ਼ ਕੀਤੇ ਆ। ਅੱਜ ਇਹਨਾਂ ਨੇ ਮੇਰੇ ਤੇ ਵਾਰਦਾਤ ਕਰਾਤੀ ਆ। ਪੁਲਿਸ ਨੂੰ ਅਸੀਂ ਬੜੇ ਦਿਨਾਂ ਦੀ ਦਰਖਾਸਤ ਦਿੱਤੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੀ ਕੰਮ ਕਾਰ ਕੀ ਕਰਦੇ ਤੁਸੀਂ?
ਮੇਰਾ ਵੀਰ ਜੀ ਇਮੀਗ੍ਰੇਸ਼ਨ ਦਾ ਕੰਮ ਆ ਅੰਮ੍ਰਿਤਸਰ ਰਣਜੀਤ ਐਵੀਨਿਊ ਦੇ ਵਿੱਚ।
ਕੀ ਮੰਗ ਕਰਦੇ ਜੀ ਹੁਣ ਤੁਸੀਂ ਪ੍ਰਸ਼ਾਸਨ ਕੋਲੋਂ, ਸੀਨੀਅਰ ਅਧਿਕਾਰੀਆਂ ਕੋਲੋਂ ਜਾਂ ਸਰਕਾਰ ਕੋਲੋਂ ਕੀ ਮੰਗ ਤੁਹਾਡੀ?
ਮੈਂ ਵੀਰ ਜੀ ਚਾਹੁੰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ। ਇਦਾਂ ਹੀ ਕੰਮਕਾਰ ਵਾਲੇ ਬੰਦੇ ਆ, ਰਸਤੇ ਦੇ ਵਿੱਚ ਸਾਨੂੰ ਕੋਈ ਵੀ ਗੋਲੀਆਂ, ਸਾਨੂੰ ਖਤਰਾ ਵਾ ਇਹਨਾਂ ਤੋਂ।
ਪੈਸਿਆਂ ਦਾ ਕਾਹਦਾ ਲੈਣ ਦੇਣ ਤੁਹਾਡਾ ਉਹਨਾਂ ਨਾਲ?
ਸਾਲ 2 ਸਾਲ ਪਹਿਲਾਂ ਇਹਦਾ ਬੇਟਾ ਮੈਂ ਬਾਹਰ ਭੇਜਿਆ ਸੀ। ਉਹ ਇਹ ਆਂਦੇ ਆ ਕਿ ਤੁਸੀਂ ਉਹਨਾਂ ਦੀ ਫੀਸ ਕਢਵਾ ਲਈ। ਬੇਟਾ ਜਾ ਕੇ ਕੈਨੇਡਾ ਦੇ ਵਿੱਚ ਪੜ੍ਹਨ ਡਿਆ। ਮੈਂ ਸਭ ਆਪਣੇ ਡਾਕੂਮੈਂਟ ਇਹਨਾਂ ਨੂੰ ਪੇਸ਼ ਕੀਤੇ ਆ।